ਰਾਮ ਪੰਡਿਤ ਵੱਲੋਂ ਭੱਜ ਦਿੱਤਾ ਗਿਆ ਹੈ ਜੋ ਵੀ ਮੇਰੇ ਪਿੰਡ ਦਾ ਮੰਡਾ ਬਹੁਤ ਚੀਨਾ ਉਹ ਪਾਲਾ ਸਿੰਘ ਦਾ ਗੁਰਦਿਆਂ ਦਾ ਕਿਟਨੀ ਇਹਦਾ ਇਲਾਜ ਕਰਾਉਣ ਲਈ ਪਿੰਡ ਨੇ ਇਕੱਠ ਕੀਤਾ ਹੈ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਰੇ ਸਾਡਾ ਪਿੰਡ ਵੀ ਮਦਦ ਕਰ ਰਿਹਾ ਹੈ ਹੋਰ ਕੋਈ ਭੈਣ ਭਾਈ ਜੀ ਇਹ ਚ ਮਦਦ ਕਰ ਸਕਦਾ ਹੈ ਜੋ ਕਿ ਅਸੀਂ ਇਸ ਵੀਡੀਓ ਦੇ ਵਿੱਚ ਇਹਨਾਂ ਦਾ ਗੂਗਲ ਤੇ ਨੰਬਰ ਛੱਡਾਂਗੇ ਏ ਜੀ ਦੇ ਵੀ ਸਭ ਤੋਂ ਵੱਧ ਸਾਡੇ ಗ್ರಾಮ ਪੰਚਾਇਤਾਂ ਲਈ ਫੇਰ ਬੰਨੋ ਹੱਥ ਬੰਨ ਕੇ ਪੁਰਜ਼ੋਰ ਬੇਨਤੀ ਹੈ ਵੀ ਇਹਦੇ ਇਲਾਜ ਵਾਸਤੇ ਹਰ ਇੱਕ ਬੰਦਾ ਵੱਗ ਚੜ ਕੇ ਮੂਰੇ ਆਵੇ ਅੱਗੇ ਆਵੇ ਇਹਦਾ ਜੋ ਖੇਤਰੀ ਬੱਚੇ ਦਾ ਇਲਾਜ ਹੋ ਸਕੇ ਇਹਦਾ ਪਰਿਵਾਰ ਆਪਣਾ ਬੀਸੀ ਹਸਪਤਾਲ ਕਾਟਾਗਰੀ ਨਾਲ ਸੰਬੰਧ ਰੱਖਦਾ ਇਹਨਾਂ ਦੇ ਘਰੇ ਇਲਾਜ ਕਰਾਉਣ ਦੀ ਸਮਰੱਥਾ ਨਹੀਂ ਹੈਗੀ ਜੋ ਕਿ ਇਹਦਾ ਇਲਾਜ ਸਹੀ ਹੋ ਸਕਦੀ ਹੈ। ਇਲਾਜ ਤੇ ਇਹ ਨਹੀਂ ਬੈਠ ਲੱਗਣਗੇ। ਸਿਕੋਨ ਬਕਰ ਵਸਿਆਂ ਨੂੰ ਬੇਨਤੀ ਹੈ ਸਾਰਿਆਂ ਨੂੰ ਇਹ ਜਗਪਾਲ ਸਿੰਘ ਪੁੱਤਰ ਕਾਕਾ ਸਿੰਘ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਕੋਈ ਵੀ ਇਹਨਾਂ ਕੋਲੇ ਸਾਧਨ ਹੈ ਨਹੀਂ ਕਮਾਈ ਦਾ ਮਜ਼ਦੂਰ ਪਰਿਵਾਰ ਹੈਗਾ کافی ਲੰਬੇ ਸਮੇਂ ਤੋਂ ਤਕਰੀਬਨ ਇੱਕ ਸਾਲ ਤੋਂ ਇਸ ਦਾ ਇਲਾਜ ਚੱਲ ਰਿਹਾ ਹੈ ਵਿਚਾਰੇ ਨੂੰ ਕੈਂਸਰ ਪੀੜਤਾ ਹੈ ਗੁਰਦੇ ਵਗੈਰਾ ਇਹਦੇ ਬਿਲਕੁਲ ਕਿੰਝ ਖਤਮ ਹੋ ਚੁੱਕੀ ਹੈ ਰਿਪਲੇਸਮੈਂਟ ਵਾਸਤੇ 18 ਤੋਂ 20 ਲੱਖ ਰੁਪਏ ਦੀ ਘੱਟੋ-ਘੱਟ ਇਸ ਨੂੰ ਜ਼ਰੂਰਤ ਹੈ ਜਿਹੜੇ ਕਿਸੇ ਪਰਿਵਾਰ ਉਹ ਨਿਸ਼ਮਤਾ ਨਹੀਂ ਰੱਖਦਾ ਸਾਰੇ ਨਗਰ ਨਿਵਾਸੀਆਂ ਨੂੰ ਜੋ ਵੀ ਸਾਡਾ ਬਾਹਰ ਕੋਈ ਵੀ ਆਵਾਜ਼ ਸੁਣਦੇ ਨੇ ਦੂਰ ਤੱਕ ਸਾਰੇ Google Pay ਦੇ ਉੱਤੇ ਵੱਧ ਤੋਂ ਵੱਧ ਇਹਨਾਂ ਨੂੰ ਪੈਸਾ ਪਾਉਣ ਦੀ ਕਿਰਪਾਲਤਾ ਕਰਨ ਪਿੰਡ ਵੱਲੋਂ ਵੀ ਅਸੀਂ ਸਹਿਯੋਗ ਕਰ ਰਹੇ ਹਾਂ ਵੱਧ ਤੋਂ ਵੱਧ ਪੈਸਾ ਇਕੱਠਾ ਕਰਕੇ ਇਸ ਦਾ ਇਲਾਜ ਕਰਵਾਇਆ ਜਾ ਸਕੇ ਤਾਂ ਕਿ ਇਹ ਬੱਚਾ ਜਿਹਦੀ ਉਮਰ ਹਜੇ ਬਹੁਤ ਹੀ ਛੋਟੀ ਹੈ ਆਪਣੀ ਥੋੜੀ ਸਿਹਤ ਨੂੰ ਠੀਕ ਕਰਕੇ ਆਪਣੇ ਮਾਪਿਆਂ ਦਾ ਹਸਾਰਾ ਵੀ ਬਣ ਸਕੇ ਹੋਰ ਕੋਈ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਨਹੀਂ ਹੈ ਛੋਟੇ ਬੱਚੇ ਨੇ ਇਹ ਬੀਬੀ ਇਹਦੇ ਘਰੋਂ ਬੈਠੀ ਹੈ ਜਦੋਂ ਦਾ ਵੀ ਵਿਚਾਰੇ ਦੀ ਸ਼ਾਦੀ ਹੋਈ ਹੈ ਤਕਰੀਬਨ 2-3 ਸਾਲ ਤੋਂ ਬਾਅਦ ਹੀ ਇਹ ਬੱਚਾ ਬਿਮਾਰ ਹੋ ਗਿਆ ਚੰਡੀਗੜ੍ਹ ਪੀਜੀਆਈ ਡੀਐਮਸੀ ਲੁਧਿਆਣਾ ਕਾਫੀ ਕਈ ਹਸਪਤਾਲਾਂ ਦੇ ਵਿੱਚ ਬਠਿੰਡਾ ਵਿਖੇ ਵੀ ਇਹਦਾ ਇਲਾਜ ਕਰਵਾਇਆ ਗਿਆ ਪਰ ਇਹ ਇਲਾਜ ਤੋਂ ਵਿਚਾਰਾ ਅਸਮਰਤ ਰਹਾ ਕਿਉਂਕਿ ਪੈਸੇ ਦੀ ਕਮੀ ਕਾਰਨ ਇਲਾਜ ਠੀਕ ਢੰਗ ਨਾਲ ਨਹੀਂ ਹੋ ਸਕਿਆ ਮੈਂ ਇਸ ਪਰਿਵਾਰ ਨੂੰ ਵੀ ਬੇਨਤੀ ਕਰਦਾ ਵੀ ਹੁਣ ਜੋ ਵੀ ਤੁਹਾਡਾ ਕੋਈ ਦਵਾਈਆਂ ਦਾ ਬਿੱਲ ਹੋਊਗਾ ਹੋਰ ਪੰਚਾਇਤ ਫੰਡ ਦੇ ਵਿੱਚੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਡੀਸੀ ਸਾਹਿਬ ਕੋਲ ਜਾ ਕੇ ਰਿਕਵੈਸਟ ਕਰਾਂਗੇ ਕਿ ਵੱਧ ਤੋਂ ਵੱਧ ਪੰਚਾਇਤ ਫੰਡ ਤੋਂ ਪੈਸਾ ਜੇ ਰਿਲੀਜ਼ ਹੋ ਸਕੇ ਤਾਂ ਬਿਲਾ ਦੇ ਹਾਰਤੇ ਹੋਗਾ ਬਿੱਲ ਕਿਉਂਕਿ ਚੈੱਕ ਕਿਸੇ ਨੂੰ ਵੀ ਪੰਚਾਇਤ ਫੰਡ ਦੇ ਵਿੱਚੋਂ ਇਸ਼ੂ ਨਹੀਂ ਕੀਤਾ ਜਾ ਸਕਦਾ बिल लाके ही चैतीशु ਕੀਤਾ ਜਾ ਸਕਦਾ ਹੈ ਉਹ ਬਿਲ ਆਪਣੇ ਸਾਹਮਣੇ ਰੱਖਣ ਵੱਧ ਤੋਂ ਵੱਧ ਜਿੰਨੇ ਵੀ ਪੁਰਾਣੇ ਬਿਲ ਵੀ ਜੇਕਰ ਇਹਨਾਂ ਕੋਲੇ ਹੈਗੇ ਨੇ ਦਵਾਈਆਂ ਬੂਟੀਆਂ ਦੇ ਉਹ ਵੀ ਬਿਲ ਨਾਲ ਲਾ ਕੇ ਪੰਚਾਇਤ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਅਸੀਂ ਵੀ ਨਾਲ ਜਾਲ ਨੂੰ ਤਿਆਰ ਆ ਐਡੀਸੀ ਸਾਹਿਬ ਨੂੰ ਰਿਕਵੈਸਟ ਕਰਕੇ ਵੱਧ ਤੋਂ ਵੱਧ ਪੰਚਾਇਤ ਫੰਡ ਦੇ ਵਿੱਚੋਂ ਵੀ ਪੈਸਾ ਦਿੱਤਾ ਜਾ ਸਕੇ ਜੈ